मेजर तृप्त प्रीत सिंह, चौंतीसवीं बटालियन, दी राष्ट्रीय राइफल्स। दो हज़ार चौबीस को शोपियां जिले के एक गांव में एक आतंकवादी की मौजूदगी की जानकारी प्राप्त हुई। त्वरित कार्रवाई करते हुए आपने टीम लीडर के रूप में मिशन की योजना बनाई और अपरंपरागत दृष्टिकोण का उपयोग कर लक्ष्य स्थान की घेराबंदी की एवं आतंकवादी की ओर बढ़े। इसी बीच आतंकवादी ने आप पर गोलीबारी शुरू कर दी, परंतु शूरवीर अधिकारी ने अपने प्राणों की परवाह न करते हुए आतंकवादी के बेहद निकट पहुंचकर अपने अद्वितीय शौर्य का परिचय देते हुए इस आमने सामने की गोलाबारी में अपने निपुण निशाने से उस आतंकवादी को मार गिराया, जिसकी पहचान ए प्लस कैटेगरी आतंकवादी के रूप में की गई। इसके अतिरिक्त आपने छह सफल ऑपरेशंस में नौ कट्टर आतंकवादियों को भी मार गिराया। आपके अदम्य साहस, धैर्य एवं उत्कृष्ट वीरता का प्रदर्शन किए जाने के लिए आपको शौर्य चक्र से सम्मानित किया जाता है। मेजर तृप्त प्रीत सिंह।
ਇੱਕ ਮਿੰਟ, ਨਾਲ ਨਾਲ ਹੋ ਕੇ ਮੈਡਮ, ਨਾਲ ਹੋ ਕੇ, ਇੱਕ ਮਿੰਟ, ਨਾਲ ਹੋ ਕੇ। ਇੱਕ ਮਿੰਟ, ਇਹਦਾ ਕਿਸੇ ਦੀ ਫੋਟੋ ਨਹੀਂ ਆ ਰਹੀ। ਪਹਿਲੇ ਬਾਰ ਵਾਰੀ ਆਓ ਨਾ ਇਹਨਾਂ ਨਾਲ। ਆ ਜਾਓ ਨਾਲ, ਨਾਲ ਆ ਜਾਓ ਬਾਬਾ ਜੀ, ਵੇਟ ਕਰਕੇ। ਭਾਈ, ਨਾਲ ਆ ਕੇ, ਨਾਲ ਹੋ ਕੇ, ਨਾਲ। ਨਾਲ ਆ ਜਾਓ।
ਭਾਈ, ਇੱਕ ਮਿੰਟ, ਆਓ ਨਾਲ ਆਓ ਸੁਣੋ ਜੀ ਪਿੱਛੇ।
ਓ ਬੱਲੇ ਬੱਲੇ ਨੀ ਮੁੱਛਾਂ ਨੂੰ
ਹਾਂਜੀ ਆਂਟੀ, ਇੱਕ ਮਿੰਟ ਮੈਡਮ, ਵੇਟ ਕਰ ਲਓ।
ਓ ਬੱਲੇ ਬੱਲੇ ਨੀ ਮੁੱਛਾਂ ਨੂੰ ਲੋਵਾ ਲਾ ਘੁੰਗਰੂ, ਓ ਤੇਰੀ ਹਿੱਕ ਤੇ, ਤੇਰੀ ਹਿੱਕ ਤੇ
ਹਾਂਜੀ, ਖੜ ਜਾਓ ਫਿਰ।
ਓ ਬਾਲੀ ਬੱਸੀ ਖੜਕਦੇ ਦੀ ਖੜਕਦੇ ਦਾ ਖਲੋਤੇ।
ਮੈਡਮ, ਇੱਧਰ ਆਓ।
ਓ ਕਦੇ ਹੂੰ ਕਰੀ ਕੇ ਆ ਕਰੀ ਕੇ, ਕਦੇ ਹੂੰ ਕਰੀ ਕੇ ਓ ਤੇਰਾ ਨੇੜੇ ਦੀ ਮੁੰਡਿਆਂ ਦੇ ਲੱਗੀ। ਓ ਪੌਣੇ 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 ਇਹ ਤੈਨੂੰ।
ਸੋਨੀਆ, ਇਹ ਸੋਨੀਆ, ਇੱਧਰ ਇੱਧਰ। ਹਾਂ ਭਾਈ, ਦੇਖਿਓ, ਬਾਬਾ ਜੀ ਦੇਖਿਓ ਇੱਧਰ। ਹਾਂਜੀ, ਹਾਂ, ਠੀਕ ਹੈ। ਆਂਟੀ, ਤੁਸੀਂ ਨਾਲ ਆ ਜਾਓ ਥੋੜਾ ਨਾਲ। ਇਹ ਇਹ ਭਾਈ ਨਾਲ ਆਓ, ਭਾਈ ਨਾਲ ਆ ਕੇ, ਭਾਈ ਨਾਲ ਆ ਕੇ। ਓਏ, ਇਹ ਨਹੀਂ ਆਂਟੀ, ਸਰੋਪੇ ਪਾ ਲੈਣ ਦੋ ਨਾ ਜਿਹੜੇ ਖੜੇ ਆ ਉੱਥੇ। ਹਾਂਜੀ ਭਾਈ, ਆਓ ਹਰੋ ਆਓ, ਇੱਕ ਇੱਕ ਕਰਕੇ ਆਇਓ, ਇੱਕ ਇੱਕ ਕਰਕੇ ਆਇਓ। ਹਾਂਜੀ, ਨਾਲ ਆਓ ਬਾਬਾ ਜੀ, ਉੱਥੇ ਆਓ, ਉੱਥੇ ਲੱਗੇ ਹੋ ਯਾਰ।
ਪੂਰੇ ਫੈਮਿਲੀ ਨੂੰ ਪੈਣੇ।
ਠੀਕ, ਉਸ ਨਾਲ ਆ ਜਾਓ ਸਰ।
ਵੀਰ ਜੀ ਕਿੱਥੇ ਗਏ?
ਆਓ ਸਰ, ਉੱਥੇ ਆਇਓ।
ਵੀਰ ਜੀ, ਹਰਦਿਆਲ ਵੀਰ ਜੀ ਨੂੰ ਦੇ ਦਿਓ। ਵੀਰ ਜੀ ਪਿੱਛੇ ਆ।
ਮੇਰਾ ਨਾਮ ਮੇਜਰ ਤ੍ਰਿਪਤਪ੍ਰੀਤ ਸਿੰਘ ਹੈ ਤੇ ਮੈਂ ਅ, ਅੱਜ yesterday I was given the award Shaurya Chakra by the Honourable President of India. ਤੇ ਅਵਾਰਡ ਤੋਂ ਬਾਅਦ ਹੁਣ ਮੈਂ ਪਿੰਡ ਵਾਪਸ ਆਇਆ ਤੇ ਪਿੰਡ ਕਾਫੀ ਪਿੰਡ ਵਾਲਿਆਂ ਨੇ ਬਹੁਤ ਅ, ਮਾਣ ਵਧਾਇਆ ਐਂਡ ਪਰਿਵਾਰ ਵਾਲਿਆਂ ਨੇ। ਸਾਡੇ ਪੂਰੇ ਪਰਿਵਾਰ ਦੇ ਲਈ ਅ, ਆਹ ਬੜੇ ਮਾਣ ਵਾਲੀ ਗੱਲ ਆ ਕਿ ਸਾਨੂੰ ਗੈਲੰਟਰੀ ਅਵਾਰਡ ਜਿਹੜਾ ਮਿਲਿਆ ਕਿ ਹਾਲਾਂਕਿ ਜਿਹੜਾ ਜਿਵੇਂ ਆਪਰੇਸ਼ਨ ਤੁਸੀਂ ਪੁੱਛਿਆ, ਆਪਰੇਸ਼ਨ ਸ਼ੋਪੀਆਂ ਅ, ਜੰਮੂ ਐਂਡ ਕਸ਼ਮੀਰ ਦੇ ਵਿੱਚ ਇੱਕ ਪਿੰਡ ਦੇ ਵਿੱਚ ਹੋਇਆ ਸੀ, ਜਿੱਥੇ ਅਸੀਂ ਇੱਕ ਐਲਈਟੀ ਦਾ ਟੌਪ ਕਮਾਂਡਰ ਜਿਹੜਾ ਸੀ ਉਹ ਨਿਊਟਰਲਾਈਜ਼ ਕੀਤਾ। ਤੇ ਉਸ ਤੋਂ ਇਲਾਵਾ ਅਸੀਂ ਅ, ਚੌਂਤੀ ਆਰ ਆਰ ਯੂਨਿਟ ਸੀ ਸਾਡੀ, ਚੌਂਤੀ ਆਰ ਆਰ ਜਾਟ, ਤੇ ਅਸੀਂ ਹੋਰ ਵੀ ਆਪਰੇਸ਼ਨ ਜਿਹੜੇ ਆ ਉਹ ਕੀਤੇ, ਜਿਹਦੇ ਵਿੱਚ ਅਸੀਂ ਕੁੱਲ ਅ, ਕੁਝ ਮਿਲੀਟੈਂਟਸ ਜਿਹੜੇ ਆ ਉਹ ਅਸੀਂ ਨਿਊਟਰਲਾਈਜ਼ ਕੀਤੇ ਤੇ ਐਪਰੀਹੈਂਡ ਕੀਤੇ, ਤੇ ਉਹਦੇ ਕਰਕੇ ਮੈਨੂੰ ਜਿਹੜਾ ਅਵਾਰਡ ਦਿੱਤਾ ਗਿਆ। ਇਸ ਤੋਂ ਪਹਿਲਾਂ ਮੈਂ ਸਟਾਰਟਿੰਗ 'ਚ ਮੇਰੇ ਅਟੈਚਮੈਂਟ ਟਾਈਮ ਦੇ ਵਿੱਚ ਮੈਂ ਅ, ਅਸਾਮ 'ਚ ਪੋਸਟਡ ਹਾਂ। ਅਸਾਮ ਦੇ ਵਿੱਚ ਮੈਨੂੰ ਮੈਂਸ਼ਨ ਡਿਸਪੈਚ ਗੈਲੰਟਰੀ ਦੇ ਨਾਲ ਅ, ਨਵਾਜਿਆ ਗਿਆ ਸੀ ਤੇ ਉੱਥੇ ਮੈਨੂੰ ਮੈਂ ਅ, ਮੈਂ ਬੈਟਲ ਕੈਜੁਅਲਟੀ ਵੀ ਹੋਇਆ। ਵਧੀਆ ਲੱਗ ਰਿਹਾ ਜੀ, ਤੇ ਨਾਲੇ ਆਹ ਛੋਟਾ ਜਿਹਾ ਪਿੰਡ ਜਿਹੜਾ ਇਹਨੇ ਅੱਗੇ ਵੀ ਕਾਫੀ ਫੌਜ ਦੇ ਵਿੱਚ ਲਾ ਲਓ ਜਾਂ ਫਿਰ ਹੋਰ ਵੀ ਅ, ਅ, ਕਾਫੀ ਅ, ਜਗ੍ਹਾ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਹੈ, ਵੱਧ ਚੜ੍ਹ ਕੇ ਹਿੱਸਾ ਲਿਆ ਹੈ, ਤੇ ਬੜੇ ਮਾਣ ਦੀ ਗੱਲ ਆ ਕਿ ਮੈਂ ਅ, ਪਿੰਡ ਨੂੰ ਵੀ ਰਿਪਰੈਜ਼ੈਂਟ ਜਿਹੜਾ ਉਹ ਅ, ਕਰ ਪਾਉਣ ਡਿਆ, ਤੇ ਬੜੇ ਮੇਰੇ ਲਈ ਪ੍ਰਾਈਡ ਦੀ ਗੱਲ ਆ, ਸਾਡੇ ਸਾਰੇ ਪਿੰਡ ਦੇ ਲਈ, ਸਾਡੇ ਲਈ ਬਹੁਤ ਮਾਣ ਦੀ ਗੱਲ ਆ। ਪ੍ਰੇਰਿਤ ਤੇ ਵੇਖੋ ਇਦਾਂ ਜੀ ਵੀ ਪੜ੍ਹਾਈ ਕਰੀਦੀ ਸੀ ਤੇ ਜਿਹੜਾ ਟੈਸਟ ਨਿਕਲ ਜੇ ਉਧਰ ਚੱਲ ਜੀਦਾ ਸੀ। ਉਦਾਂ ਅਦਰਵਾਈਜ਼ ਮੇਰੇ ਫਾਦਰ ਸਾਹਿਬ ਨੇ ਮੈਨੂੰ ਅ, ਅਸੀਂ ਸੈਨਿਕ ਸਕੂਲ ਦੀ ਤਿਆਰੀ ਕੀਤੀ ਸੀ ਤੇ ਮੈਂ ਸੈਨਿਕ ਸਕੂਲ ਕਪੂਰਥਲੇ ਦਾ ਪੜ੍ਹਿਆ ਤੇ ਉੱਥੋਂ ਦਾ ਅਸੀਂ ਟੈਸਟ ਕੱਢਿਆ ਸੀ, ਤੇ ਫਿਰ ਉੱਥੋਂ ਅੱਗੇ ਆਪਣੇ ਆਪ ਹੀ ਜਦੋਂ ਅਸੀਂ ਸੱਤ ਸਾਲ ਉੱਥੇ ਰਹਿੰਦੇ ਹਾਂ ਤੇ ਪ੍ਰੇਰਿਤ ਬੰਦਾ ਆਪੇ ਹੀ ਹੋ ਜਾਂਦਾ ਫੌਜ।
ਜੀ, ਮੇਰਾ ਨਾਮ ਸਿਰਤ ਜੀ। ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਵਾ ਕਿ ਮੇਰੇ ਹਸਬੰਡ ਨੇ ਇੰਨਾ ਵਧੀਆ ਕੰਮ ਕੀਤਾ ਵਾ ਦੇਸ਼ ਪ੍ਰਤੀ, ਬਹੁਤ ਵਧੀਆ ਕੰਮ ਕਰਕੇ ਆਏ ਨੇ। ਉਹਨਾਂ ਦੀ ਡਿਊਟੀ ਹੀ ਬਹੁਤ ਵਧੀਆ ਕੀਤਾ ਇਹਨਾਂ ਨੇ। ਅਸੀਂ ਬਹੁਤ ਖੁਸ਼, ਬਹੁਤ ਵਧੀਆ ਲੱਗਾ। ਪਿੰਡ ਵਾਲਿਆਂ ਨੇ ਸਾਰਿਆਂ ਨੇ ਇੰਨਾ ਮਾਣ ਦਿੱਤਾ, ਸਾਨੂੰ ਬਹੁਤ ਖੁਸ਼ੀ ਹੋਈ ਆ। Thank you.
ਮੈਂ ਤਰ ਹਰਦਿਆਲ ਸਿੰਘ ਪੱਡਾ, ਤੇ ਜਦੋਂ ਹੁਣ ਤੇ ਮੈਨੂੰ ਫਟ ਗਿਆ, ਉਦੋਂ ਕਰਕੇ ਮੈਂ ਥੋੜ੍ਹਾ ਜਿਹਾ ਬੋਲਿਆ ਬੋਲਿਆ ਉਹਦਾ। ਤੇ ਮੈਂ ਵੈਸੇ ਇੰਜੀਨੀਅਰ ਹਾਂ, ਤੇ ਜਦੋਂ ਇਹਨੇ ਐਡਮਿਸ਼ਨ ਲਿਆ ਕੋਚਿੰਗ ਵਾਸਤੇ ਬੜੀ ਖੁਸ਼ੀ ਹੋਈ। ਫਿਰ ਟ੍ਰੇਨਿੰਗ ਨੂੰ ਕੰਪਲੀਟ ਕਰਕੇ ਫਿਰ ਬਾਅਦ ਆਇਆ, ਫਿਰ ਖੁਸ਼ੀ ਹੋਈ। ਤੇ ਉਹਦੇ ਬਾਅਦ ਇਹਨੇ ਖਤਰਨਾਕ ਏਰੀਏ 'ਚ ਡਿਊਟੀ ਕੀਤੀ। ਹੁੰਦਾ ਹੀ ਆ ਕਿ ਕਿਤੇ ਇਹੋ ਜਿਹਾ ਮਾਹੌਲ, ਇਹੋ ਜਿਹੇ ਸਮੇਂ 'ਚ, ਇਹੋ ਜਿਹੇ ਟਾਈਮ 'ਚ ਜਾ ਕੇ ਤੇ ਇਹ ਇਹੋ ਜਿਹਾ ਕੰਮ ਕਰਕੇ ਆਏ ਤੇ ਉਹ ਖੁਸ਼ੀ ਹੋ ਗਈ। ਹੁਣ ਬੜੀ ਬੜੀ ਖੁਸ਼ੀ ਹੋਈ ਕਿ ਸਾਨੂੰ ਰਾਸ਼ਟਰਪਤੀ ਨੇ ਬੁ- ਬੁਲਾ ਲਿਆ ਤੇ ਫਿਰ ਅਸੀਂ ਆਏ ਆ, ਤੇ ਸਾਨੂੰ ਤੇ ਸਾਡੇ ਪਿੰਡ ਨੂੰ ਬੜੀ ਖੁਸ਼ੀ ਹੋਈ ਆ ਕਿ ਅਸੀਂ ਕੁਛ ਲੈ ਕੇ ਆਏ ਆ ਆਪਣੇ ਪਿੰਡ ਵਾਸਤੇ ਤੇ ਆਪਣੇ ਪਰਿਵਾਰ ਵਾਸਤੇ। Thank you.